ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel Aulakh Trades ਤੇ। ਇਸ ਚੈਨਲ ਤੇ ਤੁਹਾਨੂੰ crypto ਕਰੰਸੀ ਦੇ ਰਿਲੇਟਡ ਕੁਇਕ ਅਪਡੇਟਸ ਤੇ ਹੋਰ ਟ੍ਰੇਡ ਓਪਰਚੁਨਿਟੀਜ਼ ਤੋਂ ਜਾਣੂ ਕਰਵਾਇਆ ਜਾਏਗਾ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ B T C, U S D T, Ethereum ਤੇ ਕੁਝ ਆਲਟ ਕੋਇਨਸ ਬਾਰੇ। B T C ਨੇ ਰੀਸੈਂਟਲੀ ਡੇਲੀ ਟਾਈਮ ਫਰੇਮ ਦੀ ਕੈਂਡਲ ਤੇ ਬਹੁਤ ਚੰਗਾ ਪੰਪ ਸ਼ੋ ਕੀਤਾ ਹੈ। ਇਹ ਪੰਪ ਨੌਂ ਪੁਆਇੰਟ ਪੰਜ ਪੰਜ ਪਰਸੈਂਟ ਦਾ ਸੀ। ਇਸ ਪੰਪ ਦਾ ਕਾਰਨ ਸੀ ਟਰੰਪ, ਜਿਸ ਨੇ ਕਿ ਅਨਾਉਂਸ ਕੀਤਾ ਹੈ ਕਿ Bitcoin U S U S government, U S state Bitcoin, Ethereum, Solana, A D A ਤੇ X R P coins ਨੂੰ as the as a strategic reserve maintain ਕਰੇਗੀ, ਜੋ ਕਿ ਇੱਕ ਪੋਜ਼ਿਟਿਵ ਨਿਊਜ਼ ਹੈ ਜੀ crypto ਕਰੰਸੀ ਦੇ ਲਈ। ਜੇਕਰ ਆਪਾਂ ਦੇਖੀਏ ਤਾਂ ਇਸ ਨਿਊਜ਼ ਤੋਂ ਪ੍ਰਭਾਵਿਤ ਹੋ ਕੇ ਇਥੀਰੀਅਮ ਦਾ ਵੀ ਪ੍ਰਾਈਸ ਬਹੁਤ ਜ਼ਿਆਦਾ ਪੰਪ ਕੀਤਾ ਹੈ ਤੇਰਾਂ ਪਰਸੈਂਟ। ਸੋਲਾਨਾ ਨੇ ਵੀ ਇਸ ਇਸ ਨਿਊਜ਼ ਦੇ ਕਰਕੇ ਚੌਵੀ ਪਰਸੈਂਟ ਪੰਪ ਕੀਤਾ ਹੈ। ਆਡਾ, ਜੋ ਕਿ ਸਭ ਤੋਂ ਜ਼ਿਆਦਾ ਪੰਪ ਹੋਇਆ, ਉਸਨੇ ਬਹੱਤਰ ਪਰਸੈਂਟ ਦਾ ਪੰਪ ਦਿੱਤਾ ਹੈ। X R P ਨੇ ਵੀ ਪੰਪ ਕੀਤਾ ਹੈ, ਉਸਨੇ ਪੰਪ ਕੀਤਾ ਹੈ ਜੀ ਚੌਵੀ ਪਰਸੈਂਟ, ਨੀਅਰ ਅਬਾਊਟ ਪੈਂਤੀ ਪਰਸੈਂਟ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੀ B T C ਦੀ ਨੈਕਸਟ ਮੂਵਮੈਂਟ ਕੀ ਹੋ ਸਕਦੀ ਹੈ। ਜੇਕਰ ਦੇਖਿਆ ਜਾਏ ਤਾਂ B T C ਨੇ ਵਾਪਸ ਆਪਦੀ ਰੇਂਜ ਵਿੱਚ ਆ ਚੁੱਕਿਆ ਹੈ, ਜੋ ਕਿ ਬਾਨਵੇਂ ਹਜ਼ਾਰ ਤੋਂ ਨੌਂ ਅਬਵ ਦੀ ਥੀ, ਨੱਬੇ ਹਜ਼ਾਰ ਨੂੰ ਕ੍ਰਾਸ ਕਰ ਦਿੱਤਾ ਹੈ। ਜੇਕਰ ਆਪਾਂ ਦੇਖੀਏ ਬਿਟਕੋਇਨ ਦੇ ਫਸਟ ਸਿਨੈਰੀਓ, ਜੋ ਕਿ ਬਿਟਕੋਇਨ ਡੋਮੀਨੈਂਸ ਹੈ, ਬਿਟਕੋਇਨ ਡੋਮੀਨੈਂਸ ਨੇ ਵੀ ਵੀਕਲੀ ਟਾਈਮ ਫਰੇਮ ਤੋਂ ਰਿਜੈਕਸ਼ਨ ਲੈ ਚੁੱਕੀ ਹੈ ਤੇ ਜੋ ਕਿ ਇੱਕ ਨੈਗੇਟਿਵ ਸਿਨੈਰੀਓ ਸੀ, ਬਟ ਹੁਣ ਵੀ B T C moving ਐਵਰੇਜਸ ਦੀ ਸਪੋਰਟ ਤੋਂ ਬਿਟਕੋਇਨ ਡੋਮੀਨੈਂਸ ਮੂਵਿੰਗ ਐਵਰੇਜਸ ਦੀ ਸਪੋਰਟ ਲੈ ਕੇ ਅਪਸਾਈਡ ਮੂਵ ਕਰ ਰਹੀ ਹੈ। ਜੇਕਰ ਦੇਖਿਆ ਜਾਏ ਤਾਂ ਸੈਕਿੰਡ ਸਿਨੈਰੀਓ, ਜੋ ਕਿ ਬਿਟਕੋਇਨ ਦੀ ਪ੍ਰਾਈਸ ਪ੍ਰੈਡਿਕਸ਼ਨ ਲਈ ਇੱਕ ਕੰਸੀਡਰ ਕੀਤਾ ਜਾ ਸਕਦਾ ਹੈ, ਉਹ ਹੈ Bitcoin C M E futures chart. Bitcoin C M E futures chart show ਕਰਦਾ ਹੈ ਜੀ ਪ੍ਰਾਈਸ ਗੈਪਸ, ਜੋ ਕਿ ਬਿਟਕੋਇਨ ਪ੍ਰਾਈਸ ਦੇ ਵਿੱਚ ਹੁੰਦੇ ਹਨ। ਜੇ ਦੇਖਿਆ ਜਾਏ ਜੇਕਰ ਦੇਖਿਆ ਜਾਏ ਤਾਂ B T C ਨੇ ਆਲਰੇਡੀ ਸਾਰੇ ਗੈਪਸ ਫਿਲ ਕਰ ਦਿੱਤੇ ਨੇ। ਰੀਸੈਂਟਲੀ ਜੋ ਡੰਪ ਆਇਆ ਸੀ, ਉਸ ਡੰਪ ਵਿੱਚ B T C ਨੇ ਸਤੱਤਰ ਹਜ਼ਾਰ ਨੌਂ ਸੌ ਅੱਸੀ ਤੋਂ ਲੈ ਕੇ ਅੱਸੀ ਹਜ਼ਾਰ ਸੱਤ ਸੌ ਦਾ ਜੋ ਗੈਪ ਸੀ, ਜੋ ਪਿਛਲੀ ਬੁੱਲ ਰਨ ਵੇਲੇ ਕ੍ਰੀਏਟ ਹੋ ਚੁੱਕਿਆ ਸੀ ਰੀਸੈਂਟਲੀ ਹੋਈ ਬੁੱਲ ਰਨ ਵੇਲੇ, ਤਾਂ ਉਸ ਨੂੰ ਫਿਲ ਕਰ ਦਿੱਤਾ ਹੈ, ਜੋ ਕਿ ਇੱਕ ਪੋਜ਼ਿਟਿਵ ਆਸਪੈਕਟ ਹੈ B T C ਦੇ ਅਪਸਾਈਡ ਮੂਵਮੈਂਟ ਲਈ। B T C ਨੇ ਰੀਸੈਂਟਲੀ ਡੇਲੀ ਜੋ ਕਿ ਮੂਵਮੈਂਟ ਕੀਤਾ ਹੈ, ਜੋ ਕਿ ਟਰੰਪ ਦੀ ਨਿਊਜ਼ ਤੋਂ ਬਾਅਦ B T C ਨੇ ਅਪਸਾਈਡ ਮੂਵਮੈਂਟ ਦਿਖਾਈ ਹੈ, ਉਸ ਕਰਕੇ ਵੀ ਇੱਕ ਇੱਕ ਪ੍ਰਾਈਸ ਗੈਪ ਜੋ ਕ੍ਰੀਏਟ ਹੋ ਚੁੱਕਿਆ ਹੈ, ਜੋ ਕਿ ਸਤਾਸੀ ਹਜ਼ਾਰ ਛੇ ਸੌ ਨੱਬੇ ਦੀ ਰੇਂਜ ਤੋਂ ਇਕਾਨਵੇਂ ਹਜ਼ਾਰ ਛੇ ਸੌ ਪੈਂਤੀ ਦੀ ਰੇਂਜ ਵਿੱਚ ਹੈ, ਜਿਸ ਨੂੰ ਕਿ ਪ੍ਰਾਈਸ ਫਿਲ ਕਰ ਸਕਦਾ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ ਇਥੀਰੀਅਮ ਬਾਰੇ, ਜੋ ਕਿ ਆਲਟ ਕੋਇਨ ਵਿੱਚ ਸਭ ਤੋਂ ਮੇਨ ਹੈ। ਇਥੀਰੀਅਮ Ethereum first altcoin, second main coin ਹੈ ਤੇ ਜੀ ਫਸਟ ਕੋਇਨ ਹੈ ਆਲਟ ਕੋਇਨ ਵਿੱਚ, ਜੋ ਕਿ ਸਭ ਤੋਂ ਮੇਨ ਹੈ। ਇਥੀਰੀਅਮ ਵੀ ਆਪਦੇ ਪ੍ਰਾਈਸ ਸਪੋਰਟ ਤੇ ਚੱਲ ਰਿਹਾ ਹੈ ਜੀ। ਇਥੀਰੀਅਮ ਵਿੱਚ ਇੱਕ ਹੋਰ ਆਪਾਂ ਨੂੰ ਪੋਜ਼ਿਟਿਵ ਫੈਕਟਰ ਜੋ ਹੈ, ਉਹ ਦੋ ਸੌ ਡੇ ਮੂਵਿੰਗ ਐਵਰੇਜਸ ਹੈ, ਜਿਸ ਤੋਂ ਇਥੀਰੀਅਮ ਨੇ ਰੀਸੈਂਟਲੀ, ਜੇ ਪਿਛਲਾ ਆਪਾਂ ਚਾਰਟ ਦੇਖੀਏ ਤਾਂ ਉਸ ਵਿੱਚ ਵੀ ਇਥੀਰੀਅਮ ਨੇ ਰਿਵਰਸਲ ਲਿਆ ਹੈ, ਜੋ ਕਿ ਇੱਕ ਪੋਜ਼ਿਟਿਵ ਸਾਈਡ ਹੈ। ਇਸ ਤੋਂ ਬਾਅਦ ਜੇ ਦੇਖਿਆ ਜਾਏ ਤਾਂ ਇਥੀਰੀਅਮ ਵੀ ਆਪਦੀ ਸਪੋਰਟ ਤੇ ਐਕਟ ਕਰ ਰਿਹਾ ਹੈ। ਜੇਕਰ ਇਸ ਦਾ ਸੈਕਿੰਡ ਕਨਫਲੂਐਂਸ, ਇਸ ਦੇ ਪ੍ਰਾਈਸ ਅਪਵਰਡ ਮੂਵਮੈਂਟ ਲਈ ਦੇਖਿਆ ਜਾਏ ਤਾਂ ਇਸ ਦਾ ਵੀ ਜੇ C M E futures chart ਹੈ, C M E futures chart ਜੇ ਆਪਾਂ ਦੇਖੀਏ ਤਾਂ ਉਸ ਵਿੱਚ ਇੱਕ ਅਪਸਾਈਡ ਪ੍ਰਾਈਸ ਗੈਪਸ ਹਨ। ਜੇਕਰ ਇਸ ਦਾ ਫਸਟ ਗੈਪ, ਜੋ ਕਿ ਰੀਸੈਂਟਲੀ ਕ੍ਰੀਏਟ ਹੋ ਗਿਆ ਹੈ ਲਾਸਟ ਨਾਈਟ, ਉਹ ਹੈ ਜੀ ਬਾਈ ਹਜ਼ਾਰ ਸੱਤ ਬਾਈ ਦੋ ਸੌ ਤਿਹੱਤਰ ਤੋਂ ਲੈ ਕੇ ਤੇਈ ਸੌ ਪਚਾਸੀ ਤੱਕ, ਤੇ ਜੇ ਸੈਕਿੰਡ ਗੈਪ ਹੈ ਉਹ ਹੈ ਜੀ ਪੱਚੀ ਸੌ ਪੰਜਾਹ ਤੋਂ ਲੈ ਕੇ ਛੱਬੀ ਸੌ ਤੱਕ, ਤੇ ਥਰਡ ਐਂਡ ਲਾਸਟ ਗੈਪ ਜੋ ਹੈ ਇਸ ਦੇ ਪ੍ਰਾਈਸ ਵਿੱਚ, ਉਹ ਹੈ ਜੀ ਉਨੱਤੀ ਸੌ ਪੰਦਰਾਂ ਤੋਂ ਲੈ ਕੇ ਬੱਤੀ ਸੌ ਤੱਕ, ਜੋ ਕਿ ਇੱਕ ਹਾਈ ਪ੍ਰਾਈਸ ਮੂਵਮੈਂਟ ਲਈ ਕੰਸੀਡਰ ਕੀਤਾ ਜਾ ਸਕਦਾ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਜੀ ਆਪਾਂ ਥਰਡ ਆਲਟ ਕੋਇਨ ਬਾਰੇ। ਇੱਕ ਆਲਟ ਕੋਇਨ ਬਾਰੇ ਜਿਸ ਵਿੱਚ ਟ੍ਰੇਡ ਓਪਰਚੁਨਿਟੀ ਦੇਖਣ ਨੂੰ ਮਿਲ ਸਕਦੀ ਹੈ, ਉਹ ਹੈ ਜੀ A P T U S D T। A P T U S D T ਵੀ ਆਪਦੀ ਵੀਕਲੀ ਟਾਈਮ ਫਰੇਮ ਦੇ ਬਿਲਕੁਲ ਨੇੜੇ ਚੱਲ ਰਿਹਾ ਹੈ, ਵੀਕਲੀ ਟਾਈਮ ਫਰੇਮ ਤੇ ਵੀਕਲੀ ਸਪੋਰਟ ਤੇ ਚੱਲ ਰਿਹਾ ਹੈ। ਇਸ ਤੋਂ ਪਹਿਲਾਂ A P T ਨੇ ਇੱਕ, ਦੋ, ਦੋ ਵਾਰ ਇਹੀ ਸਪੋਰਟ ਤੋਂ, ਇਹੀ ਪ੍ਰਾਈਸ ਲੈਵਲ ਤੋਂ ਰਿਵਰਸਲ ਲੈ ਕੇ ਇੱਕ ਚੰਗੀ ਅਪਸਾਈਡ ਰੈਲੀ ਦਿਖਾਈ ਹੈ ਤੇ ਰੀਸੈਂਟਲੀ ਵੀ ਬੀ A P T ਨੇ ਇਸ ਪ੍ਰਾਈਸ ਤੋਂ ਥੋੜ੍ਹਾ ਬਹੁਤ ਰਿਵਰਸਲ ਲੈ ਰਿਹਾ ਹੈ। ਜੇਕਰ ਇਸ ਦੀ ਐਂਟਰੀ ਪ੍ਰਾਈਸ ਦੀ ਗੱਲ ਕਰੀਏ ਤਾਂ ਉਹ ਹੈ ਚਾਰ ਪੁਆਇੰਟ ਛੇ ਤੋਂ ਲੈ ਕੇ ਪੰਜ ਡਾਲਰਸ ਹੈ। ਇਸ ਦੇ ਟਾਰਗੇਟਸ ਜੋ ਹੋਣਗੇ ਉਹ ਪੰਜ ਪੁਆਇੰਟ ਪੰਜ ਤਿੰਨ, ਛੇ ਪੁਆਇੰਟ ਤਿੰਨ, ਛੇ ਪੁਆਇੰਟ ਸੱਤ ਸੱਤ ਤੇ ਸੱਤ ਪੁਆਇੰਟ ਚਾਰ। ਥਰਡ ਤੇ ਫੋਰਥ ਟਾਰਗੇਟ ਜੇ ਨੇ, ਉਹ ਇੱਕ ਲੌਂਗ ਟਰਮ ਪਰਸਪੈਕਟਿਵ ਲਈ ਆਪਾਂ ਰੱਖ ਸਕਦੇ ਹਾਂ। ਇਸ ਦੇ ਨਾਲ ਹੀ ਜੀ ਵੀਡੀਓ ਨੂੰ ਖਤਮ ਕਰ।